ਕਰਨ ਗੁਲਾਟੀ ਨਾਮ ਹੈ ਮੇਰਾ ਇੱਕ ਕਾਦੀ ਦੁਕਾਨ ਹੈ ਤੇ ਕਿੱਥੇ ਹੈਗੀ ਇਹ? ਕਰਿਆਨੇ ਦੀ ਹੈ ਮਲਪੁਰ ਡੇ ਹੁਸ਼ਾਲਪੁਰ ਰੋ ਪੀਤੀ ਰਾਤ ਸਾਡੇ ਕੀ ਮਾਮਲਾ ਹੋਇਆ ਸੀਗਾ ਕੱਲ ਨੂੰ ਸਵੇਰੇ 7:00 4:53 ਮਿੰਟ ਤੇ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲਾ ਪਿਆ ਤੇ ਤੁਸੀਂ ਆ ਕੇ ਚੈੱਕ ਕਰੋ ਕਿਹਦਾ ਫੋਨ ਆਇਆ ਸੀਗਾ ਸਾਡੇ ਕਸਟਮਰ ਦਾ ਫੋਨ ਆਇਆ ਸੀ ਗਲੀ ਦੇ ਵਿੱਚੋਂ ਤੇ ਉਹਨਾਂ ਕੋਲ ਨੰਬਰ ਹੈਗਾ ਸੀ ਮੇਰਾ ਉਹਨੇ ਮੈਨੂੰ ਫੋਨ ਕੀਤਾ ਕਿ ਤੁਸੀਂ ਆਓ ਦੁਕਾਨ ਤੇ ਤੇ ਤੁਹਾਡਾ ਸ਼ਟਰ ਖੁੱਲਾ ਪਿਆ ਆ ਕੋਈ ਵਾਰਦਾਤ ਹੋਈ ਲੱਗਦੀ ਆ ਤੇ ਕੀ ਦੇਖਿਆ ਤੁਸੀਂ ਆ ਕੇ ਫਿਰ ਜਦੋਂ ਪਹੁੰਚੇ ਜਦੋਂ ਮੈਂ ਆ ਕੇ ਦੇਖਿਆ ਸ਼ਡਲ ਖੁੱਲਾ ਹੋਇਆ ਸੀ ਤਾਲੇ ਟੁੱਟੇ ਪਏ ਸੀ ਤੇ ਨੁਕਸਾਨ ਕੀ ਹੈਗਾ ਤੁਹਾਡਾ ਹੋਇਆ ਨੁਕਸਾਨ ਕਾਫੀ ਆਈਟਮਾਂ ਮੇਰੀਆਂ ਚੱਕ ਹੋਈਆਂ ਇਸ ਤਰ੍ਹਾਂ ਲੈਚੀਆਂ ਹੋ ਗੀਆਂ ਬਦਾਮ ਹੋ ਗਏ ਥੋੜਾ ਕੈਸ਼ ਸੀ 3000 ਰੁਪਇਆ ਤੇ ਫਿਰ ਕੁਝ ਕਲਰ ਲੈ ਕੇ ਗਏ ਸੈਂਟ ਵਗੈਰਾ ਸੀ ਆਈਟਮਾਂ ਇਦਾਂ ਦੀਆਂ ਕਾਸਮੈਟਿਕ ਦੀਆਂ ਜੋ ਵੀ ਸਮਾਨ ਚੱਕਿਆ ਉਹਨਾਂ ਦਾ ਸਾਰਾ ਕੀਮਤੀ ਐਡਮਾਸਿਵਰੀਆ ਤੇ ਲਗਭਗ ਮਿਲਾ ਕੇ ਜੇ ਦੇਖਿਆ ਜਾਵੇ ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ 28 ਤੋਂ 30 ਦੇ ਵਿੱਚ ਹੋ ਜਾਦਾ ਇਹ ਤੇ ਕੀ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕਰਤਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ ਆਈ ਸੀਗੇ ਪੁਲਸ ਵਾਲੇ ਆਏ ਸੀ ਮੌਕਾ ਦੇਖ ਕੇ ਗਏ ਆ ਅੱਛਾ ਤੇ ਉਹਨਾਂ ਤੋਂ ਬਾਅਦ ਟੀਮ ਆਈ ਸੀ ਉਹ ਫੁਟੇਜ ਚੈੱਕ ਕਰ ਰਹੀ ਸੀ ਆਲੇ ਦੁਆਲੇ ਉਹਨਾਂ ਨੇ ਇਧਰ-ਉਧਰ ਫੁਟੇਜ ਸਾਰੀ ਦੇਖੀ ਆ ਤੇ ਬਾਕੀ ਉਹ ਹਾਲੇ ਹੋਰ ਖੰਘਾਲ ਰਹੇ ਆ ਤੁਹਾਡੇ ਜੀ ਫਾਈਵ ਸ਼ਟਰ ਫੇ ਉਹਨਾਂ ਨੇ ਤੁਹਾਡਾ ਕਿਦਾਂ ਖੋਲਿਆ ਉਹਨਾਂ ਨੇ ਮੈਂ ਤਾਲੇ ਤੋੜੇ ਆ ਜੀ ਆ ਦੇਖੋ ਆ ਤਾਲੇ ਤੋੜੇ ਆ ਆ ਸੈਂਟਰ ਲੌਕ ਆ ਇਹ ਪਟ ਦਿੱਤਾ ਉਹਨਾਂ ਨੇ ਜੜਾਂ ਇੱਕ ਤਾਲਾ ਤੋੜ ਕੇ ਨਾਲ ਲੈ ਗਏ ਆ ਤੇ ਕੀ ਸੀਸੀਟੀਵੀ ਫੁਟੇਜ ਵਿੱਚ ਕੋਈ ਗੱਡੀ ਦਾ ਨੰਬਰ ਵੀ ਆਇਆ ਜਾਂ ਕੋਈ ਬੰਦੇ ਵੀ ਆਏ ਕਿੰਨੇ ਕੇ ਜਾਣੇ ਸੀਗੇ ਨਹੀਂ ਕੋਈ ਨਹੀਂ ਇਦਾਂ ਆਇਆ ਸਿਰਫ ਉਹਨਾਂ ਦੇ ਵਿੱਚ ਗੱਡੀ ਲੰਘਦੀ ਦਿਖੀ ਹੈ ਸਾਨੂੰ ਹਲੇ ਤੇ ਬਾਕੀ ਨੰਬਰ ਦੇਖ ਰਹੇ ਪੁਲਸ ਵਾਲੇ ਤੇ ਆਪਾਂ ਕੀ ਮੰਗ ਕਰਦੇ ਆਂ ਦੀ ਹੁਣ ਸਾਡੀ ਤਾਂ ਹੀ ਡਿਮਾਂਡ ਹੈ ਕਿ ਜਿਹੜੇ ਬੰਦੇ ਹੈਗੇ ਆ ਉਹਨੂੰ ਅਰੈਸਟ ਕੀਤਾ ਜਾਵੇ ਤੂੰ ਨਾਲ ਖਿਲਾਫ ਜਿਹੜੀ ਬੰਦੇ ਕਾਰਵਾਈ ਕੀਤੀ ਜਾਵੇ